ਪੁਲਿਸ ਮੁਲਾਜ਼ਮ ਦੀ ਪਿਸਟਲ ਖੋਣ ਲਗੇ ਇੱਕ ਬਦਮਾਸ਼ਤਾ ਪੁਲਿਸ ਨੇ ਕੀਤਾ ਐਨਕਾਊਂਟਰ ਲੱਤ ਚ ਮਾਰੀ ਗੋਲੀ ਕਰਵਾਇਆ ਗਿਆ ਹਸਪਤਾਲ ਚ ਦਾਖਲੇ ਇਹ ਪੂਰੀ ਘਟਨਾ ਤੁਹਾਨੂੰ ਦੱਸ ਦਈਏ ਕਿ ਅਮਰਸਰ ਦੇ ਵੀਰਕਾ ਬਾਈਪਾਸ ਦੇ ਨਜ਼ਦੀਕ ਘਟਿਆ ਜਿੱਥੇ ਪੁਲਿਸ ਵੱਲੋਂ ਇੱਕ ਬਦਮਾਸ਼ ਨੂੰ ਰਿਕਵਰੀ ਵਾਸਤੇ ਲੈ ਕੇ ਆਇਆ ਸੀ ਤਾਂ ਪੁਲਿਸ ਦੀ पिस्टल ਖੋਣ ਦੀ ਜਦੋਂ ਕੋਸ਼ਿਸ਼ ਕੀਤੀ ਗਈ ਤੇ ਪੁਲਿਸ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਗੋਲੀ ਚਲਾ ਦਿੱਤੀ ਗਈ ਜਿਸ ਤੇ ਕਾਰਨ ਉਹ ਸਿੱਧ ਲੱਤ 'ਚ ਜਾ ਕੇ ਗੋਲੀ ਲੱਗੀ ਹੈ ਜਿਸ ਦੇ ਕਾਰਨ ਉਹ ਜ਼ਖਮੀ ਹੋ ਜਾਂਦਾ ਹੈ ਤਾਂ ਇਹ ਬਦਮਾਸ਼ ਨੂੰ ਜਿਹੜਾ ਫਿਲਹਾਲ ਜਿਹੜਾ ਪੁਲਿਸ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਜੀ ਸਰ ਐਫ ਆਈ ਆਰ ਨੰਬਰ 118 ਦਰਜ ਕੀਤੀ ਗਈ ਸੀਗੀ ਥਾਣਾ ਸਦਰ ਦੇ ਵਿੱਚ ਜਿੱਥੇ ਕਿ ਇੱਕ ਬਿਜ਼ਨਸਮੈਨ ਨੂੰ ਐਕਸਟਰਸ਼ਨ ਦੀ ਕਾਲ ਆਈ ਸੀ ਔਰ ਉਹਦੇ ਚ ਅਸੀਂ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਸੀ ਦੋ ਜਿਹੜੇ ਮੇਨ ਸੀਗੇ ਜਿਹੜੇ ਮੇਨ ਬ੍ਰੇਨ ਬਿਹਾਈਂਡ ਯਾ ਜਿਹੜੇ ਮੇਨ ਕਾਂਸਪੀਰੇਟਰ ਸੀ ਜਾਂ ਅਸਲੀ ਕੈਂਗ ਚਲਾ ਰਹੇ ਸੀਗੇ ਉਹ ਦੋ ਬੰਦੇ ਪਹਿਲਾਂ ਅਰੈਸਟ ਹੋ ਚੁੱਕੇ ਸੀਗੇ ਤੇ ਉਹਦੇ ਚ ਇੱਕ ਹੈਪੀ ਸੀਗਾ ਜਿਹੜਾ ਮਾਸਟਰਮਾਈਂਡ ਸੀ ਤੇ ਨਾਲ ਸਿਮਰਨ ਇਹ ਦੋ ਬੰਦੇ ਫੜੇ ਗਏ ਸੀ ਸਿਵਲ ਲਾਈਨ ਦੇ ਵਿੱਚ ਉੱਥੇ ਵੀ ਐਕਸਚੇਂਜ ਆਫ ਫਾਇਰ ਹੋਇਆ ਜਦੋਂ ਉਹਦੇ ਬਾਰੇ ਤੁਹਾਨੂੰ ਬਰੀਫ ਕਰ ਦਿੱਤਾ ਕਿ ਉਹ ਚ ਹੈਪੀ ਜਿਹੜਾ ਹਰਪ੍ਰੀਤ ਹੈਪੀ ਹੈ ਉਹ ਇੰਜਰਡ ਹੋ ਗਿਆ ਸੀਗਾ ਇਸ ਤੋਂ ਬਾਅਦ ਜਿਹੜੇ ਦੂਜੇ ਦੋ ਬੰਦੇ ਅਮਨਦੀਪ ਤੇ ਸਿਮਰਤਪਾਲ ਜਿਨ੍ਹਾਂ ਨੇ ਬੋਰਡ ਦੇ ਉੱਤੇ ਜਾ ਕੇ ਬਿਜ਼ਨਸਮੈਨ ਦੇ ਜਿਹੜਾ ਬੋਰਡ ਲੱਗਿਆ ਹੁੰਦਾ ਜਿਹੜੀ ਵੀ ਉੱਥੇ ਕੰਸਟਰਕਸ਼ਨ ਚੱਲ ਰਹੀ ਸੀ ਉਹਨਾਂ ਦੇ ਫਾਇਰਿੰਗ ਕਰਕੇ ਡ੍ਰੋਨ ਵਾਸਤੇ ਪ੍ਰੈਸ਼ਰ ਪਾਉਣ ਵਾਸਤੇ ਕਾਰਵਾਈ ਕੀਤੀ ਸੀ ਉਦੇ ਜਿਹੜੇ ਅਮਨਦੀਪ ਤੇ ਸਿਮਰਤ ਪਾਲ ਦੇ ਵਿੱਚ ਅਮਨਦੀਪ ਮੇਨ ਸ਼ੂਟਰ ਸੀਗਾ ਤੇ ਇਹਦੇ ਤੋਂ ਇੰਟੈਰੋਗੇਸ਼ਨ ਚ ਗੱਲ ਚੱਲਦੀ ਸੀ ਕਿ ਇਹਨਾਂ ਦਾ ਪਿਸਤਲ ਕਿੱਥੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਜਦੋਂ ਪਿਸਤਲ ਬਰਾਮਦਗੀ ਕੀਤਾ ਤੇ ਇੱਥੇ ਆਪਾਂ ਮੌਕੇ ਤੇ ਖੜੇ ਆਂ ਥਾਣੇ ਸਦਰ ਦੇ ਏਰੀਏ ਚ ਤੇ ਇੱਥੇ ਇਹਨੂੰ ਇਹਨੇ ਸਾਡਾ ਏਐਸਆਈ ਉਹਦੇ 9mm ਪਿਸਤਲ ਨੂੰ ਹੱਥ ਪਾ ਕੇ ਸਨੇਚ ਕਰਨ ਦੀ ਕੋਸ਼ਿਸ਼ ਕੀਤੀ ਜਿੱਥੇ ਕੁੱਤਮ-ਕੁੱਤਾ ਹੋਏ ਆਪਸ ਚ ਕਾਫੀ ਸਟਰਗਲ ਹੋਈ ਔਰ ਉਹ ਉਹਦੇ ਚ ਇੱਕ ਗੋਲੀ ਚੱਲ ਗਈ ਜਿਹੜੀ ਕਿ ਇਹਦੇ ਲੱਤ ਦੇ ਵਿੱਚ ਲੱਗੀ ਉਹ ਚ ਅਸੀਂ ਕੇਸ ਰਿਸਟਰ ਕਰਕੇ ਤੇ ਇਹਨੂੰ ਐਡਮਿਟ ਕਰਾਤਾ ਇਹ ਸਵੇਰੇ 6:30 ਵਜੇ ਦੀ ਗੱਲ ਹੈ ਤੋਂ ਇਹਦੇ ਚ ਜਿਹੜੇ ਚਾਰੋਂ ਮੁਲਜ਼ਮ ਨੇ ਇਹ ਫੜੇ ਜਾ ਚੁੱਕੇ ਆ ਪੰਜਵਾਂ ਜਿਹੜਾ ਸੁਖਦੇਵ ਸਿੰਘ ਹੈ ਉਹ ਸਪੇਨ ਚ ਹੈਗਾ ਉਹ ਉਹਨੂੰ ਅਸੀਂ ਨਾਮਜ਼ਦ ਕਰ ਲਿਆ ਔਰ ਉਹਦੇ ਵੀ ਐਲਓਸੀ ਵਗੈਰਾ ਖਲਾਈ ਜਾਊਗੀ ਔਰ ਰੈੱਡ ਕਾਰਨਰ ਨੋਟਿਸ ਦੀ ਵੀ ਕਾਰਵਾਈ ਅਸੀਂ ਕਰਾਂਗੇ ਸੋ ਵੈਸੇ ਹੀ ਜਿਹੜਾ ਇਹ ਸਾਰਾ ਕੇਸ ਟੋਟਲੀ ਸੋਲਵ ਹੋ ਗਿਆ ਦੋ ਸ਼ੂਟਰ ਜਿਹੜੇ ਐ ਉਹ ਅ ਐਡਜੋਇਨਿੰਗ ਡਿਸਟ੍ਰਿਕਟ ਅਮਰਸਰ ਰੂਰਲ ਦੇ ਨੇ ਮੱਤਾ ਏਰੀਏ ਦੇ ਹੈਪੀ ਜਿਹੜਾ ਹਰਪ੍ਰੀਤ ਹੈਪੀ ਹੈ ਉਹ ਹੈਗਾ ਗੁਰਦਾਸਪੁਰ ਦਾ ਤੇ ਇਹ ਜਿਹੜੇ ਚਾਰਾਂ ਨੇ ਨਾਲ ਕੇ ਕੰਮ ਕੀਤਾ ਸੀਗਾ ਤੇ ਇਹਦੇ ਛੜੀ ਜਿਹੜੀ ਟੀਮ ਐ ਇਹਨੂੰ ਮੈਂ ਸ਼ਾਬਾਸ਼ ਦਿੰਨਾ ਕਿ ਉਹਨਾਂ ਨੇ ਬਹੁਤ ਅਲਰਟਨੈਸ ਦਿਖਾਈ ਸੈਲਫ ਡਿਫੈਂਸ ਦੇ ਵਿੱਚ ਔਰ ਇਥੇ ਪੁਲਿਸ ਪਾਰਟੀ ਦਾ ਨੁਕਸਾਨ ਨਹੀਂ ਹੋਣਾ। ਇੱਥੇ ਇੱਥੇ ਕੀ ਰਿਕਵਰ ਹੋ ਰਿਹਾ ਹੈ? ਸਦੀਪ ਸਿੰਘ ਹੈ ਉਹਨਾਂ ਦੇ ਖਿਲਾਫ ਪਹਿਲਾਂ ਕੋਈ ਵਰਨਾ ਦਰਜੇ? ਨਹੀਂ ਉਹਦੇ ਖਿਲਾਫ ਨਹੀਂ ਹੈ। ਇੱਥੇ 0.30 ਬੋਰਡ ਦਾ ਪਿਸਟਲ ਹੈ ਜੀ ਮਾਉਜ਼ਰ। ਕਾਫੀ ਅੱਛੀ ਕੁਆਲਿਟੀ ਦਾ ਉਹ ਬ੍ਰਾਂਡ ਤੋਂ ਹੈ। ਜਿਸ ਨਾਲ ਇਹਨਾਂ ਨੇ ਸ਼ੂਟਿੰਗ ਕੀਤੀ ਸੀ ਉਹ ਬੋਰਡ ਦੇ ਉੱਤੇ। ਕੀ ਇਹਨੇ ਸਾਰਿਆਂ ਦੇ ਖਿਲਾਫ ਤੋਂ ਪਹਿਲਾਂ ਹੈ ਜੀ ਕੇਸ? ਪਹਿਲਾਂ ਤਾਂ ਨਹੀਂ ਹੈ ਕੋਈ। ਸਾਰਿਆਂ ਦੇ ਜੀ? ਨਹੀਂ ਹੈ ਨਹੀਂ। ਠੀਕ। ਪਹਿਲੀ ਵਾਰ ਹੀ ਫਰੋਦੀ ਦੀ ਮੰਗ ਕੀਤੀ। ਹੁਣ ਦੇਖੋ ਬੰਦੇ ਅੱਜਕੱਲ ਕਰਦੇ ਹੀ ਐ ਹੁਜੇ ਕੰਮ। ਮਾਨੂੰ ਪਤਾ ਵੀ ਲਾਲਚ ਚ ਜਾ ਕੇ ਜੀ ਨਹੀਂ ਕਿਸੇ ਕੋ ਪਹਿਲੇ ਫਰੋਤੀ ਲੈ ਚੁੱਕੇ ਨਹੀਂ ਆ ਨਹੀਂ ਅਜੇ ਉਹ ਜੀ ਗੱਲ ਨਹੀਂ ਆਈ ਇਹਦੀ ਇੰਟਰੋਗੇਸ਼ਨ ਚੱਲ ਰਹੀ ਹੈ ਦੋ ਦਿਨ ਬਾਅਦ ਤਨੇ ਅਗੇ ਪਿਸਤਲ ਦੀ ਗੱਲ ਦੱਸੀ ਹੈ ਜੀ ਸੋ ਹੈਗਨਟ ਹੈ ਥੋੜਾ ਸੀ ਇਸ ਤੇ ਕੰਮ ਕਰ ਰਹੇ ਸਰ ਇਹਨਾਂ ਦਾ ਮੌਜੂਦਾ ਕੰਮਗਾ ਕੀ ਹੈ ਜੀ ਇਹ ਆਮ ਵਿਹਲੜੀ ਹੈ ਦੋਨੇ ਜਿਹੜੇ ਹਰਪ੍ਰੀਤ ਹੈਪੀ ਤੇ ਸਿਮਰਨ ਤੇ ਦੂਜਾ ਜਿਹੜਾ ਉਹ ਛੋਟੀ ਮੋਟੀ ਜੌਬ ਕਰਦਾ ਬੌਂਸਰ ਵਗੈਰਾ ਦੀ ਤੇ ਇਹ ਬੇੜਾ ਦੂਜੇ ਜਿਹੜੇ ਸ਼ੂਟਰ ਨੇ ਇਹ ਆਪਣੇ ਪਿੰਡ 'ਚ ਉੱਥੇ ਪਾਸ ਵਿਹਲੇ ਹੀ ਹੈ ਕਿਸੇ ਗੈਂਗਸਟਰ ਦਾ ਨਾਮ ਕਿਸੇ ਗੈਂਗਸਟਰ ਦਾ ਨਾਮ ਯੂਜ਼ ਕਰਦੇ ਸੀ ਇੱਕ ਤੋਂ 30 ਦੇ ਆਸ-ਪਾਸ ਹੀ ਹੈ ਕਿਸੇ ਗੈਂਗਸਟਰ ਦਾ ਨਾਮ ਯੂਜ਼ ਕਰਦੇ ਸੀ ਹਾਂ ਡੋਨੀ ਬੱਲ ਦਾ ਇਹ ਨਾਮ ਲੈ ਕੇ ਤੇ ਫਰੋਤੀ ਦੀ ਮੰਗ ਕਰ ਰਹੇ ਸੀ ਸਰ ਕਿੰਨੇ ਦੀ ਇਹਨਾਂ ਨੇ ਮੰਗ ਕੀਤੀ ਜੀ ਫਰੋਤੀ ਉਹ ਆਪਾਂ ਨਹੀਂ ਦੱਸ ਸਕਦੇ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ ਠੀਕ ਹੈ ਥੈਂਕ ਯੂ